ਕਿਤੇ ਵੀ ਜਾਣਾ ਹੋਵੇ ਨਾ, ਸਾਰੇ ਕੰਮ ਮੈਨੂੰ ਈ ਕਰਨੇ ਪੈਂਦੇ ਨੇ। ਕੱਪੜੇ ਵੀ ਤੁਹਾਡੇ ਮੈਂ ਪ੍ਰੈਸ ਕਰਾਂ, ਹੈਂ, ਕੱਪੜੇ ਤੁਹਾਨੂੰ ਕੱਢ ਕੇ ਵੀ ਮੈਂ ਦੇਵਾਂ, ਉੱਪਰ ਦੱਸਾਂ ਵੀ ਵੀ ਆਹ ਪਾਓ, ਆਪਣੇ ਆਪ ਇਹਨਾਂ ਨੂੰ ਕੁਛ ਨਹੀਂ ਪਤਾ ਲੱਗਦਾ। ਵੀ ਯੂਵੀ, ਛੇਤੀ ਕਰ, ਕੀ ਕਰਨ ਡਿਆ ਵਾ? ਛੇਤੀ ਕੱਪੜੇ ਪਾ ਲਾ ਤੂੰ ਵੀ ਹੁਣ, ਕੀ ਕਰਨ ਡਿਆ ਬੈਠਾ ਇੱਥੇ? ਉੱਠ, ਜਲਦੀ ਕਰ ਵੀ।
ਹਾਂਜੀ ਮੰਮਾ ਜੀ, ਪਾ ਲਏ।
ਪਾ ਲਏ, ਪਾ ਲਏ ਨਹੀਂ, ਮੈਨੂੰ ਤੂੰ ਉਦੋਂ ਅਜੇ ਨੰਗਾ ਈ ਤੁਰਿਆ ਫਿਰਨ ਡਿਆ ਜੇ। ਪਾਪਾ ਕਿੱਥੇ ਗਏ? ਜਲਦੀ ਬੋਲ ਪਾਪਾ ਨੂੰ ਕਿ ਜਲਦੀ ਆਓ ਇੱਧਰ।
ਭਾਈ, ਪਾਪਾ ਨੂੰ ਬਾਹਰ ਕੰਪਨੀ ਤੋਂ ਫੋਨ ਆਇਆ ਹੈ।
ਹਾਏ ਹਾਏ।
ਉਹ ਪਾਪਾ ਬਾਹਰ ਗਏ ਹੈ।
ਆਫਿਸ ਵਾਲੇ, ਆਫਿਸ ਵਾਲੇ ਅੱਜ ਵੀ ਨਹੀਂ ਖਹਿੜਾ ਛੱਡਦੇ ਪਾਪਾ ਦਾ, ਅੱਜ ਵੀ ਨਹੀਂ ਖਹਿੜਾ ਛੱਡਦੇ। ਔਰ ਉਹ ਵੀ ਪਤਾ ਨਹੀਂ ਕਿੱਥੇ ਤੁਰਦਾ ਤੁਰਦਾ ਕਿੱਥੇ ਪਹੁੰਚ ਜਾਂਦਾ ਏ, ਹੈਂ? ਕਿਤੇ ਜਾਣਾ ਹੋਵੇ ਬਸ ਇਹਨਾਂ ਨੂੰ ਬਸ ਕੋਈ ਫਿਕਰ ਫਾਕਾ ਨਹੀਂ ਹੁੰਦਾ। ਚੱਲ ਹੋ ਗਏ ਰੈਡੀ ਬੇਟਾ, ਛੇਤੀ ਕਰੋ। ਔਰ ਪਾਪਾ ਕਿੱਥੇ ਆ?
ਮਾਮਾ ਜੀ, ਪਾਪਾ ਬਸ ਆਉਣ ਲੱਗੇ ਆ।
ਆਉਣ ਲੱਗੇ? ਹਾਏ ਵੇ ਰੱਬਾ, ਅਜੇ ਤੱਕ ਆਏ ਨਹੀਂ। ਟਾਈਮ ਦੇਖੋ ਕਿੰਨਾ ਹੋ ਗਿਆ ਵਾ। ਅਗਲੇ ਨੇ ਆਪਾਂ ਨੂੰ ਦੁਪਹਿਰ ਦੇ ਫੰਕਸ਼ਨ ਤੇ ਬੁਲਾਇਆ ਵਾ, ਨਾ ਕਿ ਰਾਤ ਦੇ ਫੰਕਸ਼ਨ ਤੇ। ਜਦੋਂ ਕਿਤੇ ਜਾਣਾ ਵਾ ਨਾ, ਸਾਡੇ ਕੋਲ ਕਲੇਸ਼ ਈ ਬੜਾ ਹੁੰਦਾ, ਕਲੇਸ਼ ਈ ਬੜਾ ਹੁੰਦਾ। ਅਜੇ ਉਹਨੇ ਆਖਣਾ ਮੈਨੂੰ ਚਾਹ ਬਣਾ ਦਓ ਆ ਕੇ, ਵੇਖੀਂ ਸਹੀ। ਹੱਦ ਹੋ ਗਈ ਇਹਨਾਂ ਵਾਲੀ ਕਿਤੇ।
ਆ ਗਿਆ, ਆ ਗਿਆ ਮੈਂ। ਛੇਤੀ ਕਰੋ, ਹੋਏ ਨਹੀਂ ਤਿਆਰ ਹਲੇ ਤੁਸੀਂ?
ਬੜੇ ਚੰਗੇ ਟਾਈਮ ਤੇ ਆਏ ਜੀ। ਟਾਈਮ ਦੇਖੋ ਉੱਪਰ ਕੀ ਹੋ ਰਿਹਾ ਨੇ। ਅਗਲੇ ਨੇ ਆਪਾਂ ਨੂੰ ਦੁਪਹਿਰ ਦੇ ਫੰਕਸ਼ਨ ਤੇ ਬੁਲਾਇਆ ਵਾ, ਨਾ ਕਿ ਰਾਤ ਦੇ ਫੰਕਸ਼ਨ ਤੇ ਬੁਲਾਇਆ ਆਪਾਂ ਨੂੰ।
ਤੇ ਤੂੰ ਹਾਲੇ ਤੱਕ ਤਿਆਰ ਈ ਨਹੀਂ ਹੋਈ, ਕਦੋਂ ਦੀ ਲੱਗੀ ਤਿਆਰ ਹੋਣ। ਮੈਂ ਕਦੋਂ ਦਾ ਤਿਆਰ ਹੋ ਕੇ ਬਾਹਰ ਚਲਾ ਗਿਆ, ਕੰਪਨੀ ਦੀ ਗੱਲ ਵੀ ਸੁਣ ਆਇਆ, ਸਭ ਕੁਝ ਕਰ ਆਇਆ, ਕੰਪਨੀ ਫੋਨ ਆਇਆ, ਸਾਰੇ ਅਟੈਂਡ ਕੀਤੇ ਮੈਂ, ਹਾਲੇ ਤੱਕ ਤੂੰ ਤਿਆਰ ਨਹੀਂ ਹੋਈ।
ਵਾਹ ਵਾਹ, ਸਾਰੇ ਘਰ ਦੇ ਕੰਮ ਵੀ ਮੈਂ ਕਰਨੇ, ਠੀਕ ਆ ਨਾ, ਬੱਚੇ ਰੈਡੀ ਕਰਨੇ, ਸਾਰੇ ਘਰ ਦੀ ਸਫਾਈਆਂ, ਕੱਪੜੇ ਧੋਤੇ, ਤੁਸੀਂ ਤਾਂ ਬਸ ਆਪਣੀ ਚਾਬੀ ਫੜ ਕੇ ਬਾਹਰ ਨੂੰ ਤੁਰ ਪਏ।
ਸਮਝਾਉਂਦਿਆਂ ਸੀ ਤੋਂ ਫੋਨ ਆਇਆ ਨਾ, ਸਮਝਾਉਂਦਿਆਂ ਸਮਝਾਉਂਦਿਆਂ ਆਇਆ ਦਿਮਾਗ ਖਰਾਬ ਹੋ ਗਿਆ, ਇੰਨਾ ਚਿਰ ਲੱਗ ਗਿਆ ਫੋਨ ਤੇ।
ਤੇ ਹੁਣ ਦੱਸੋ ਕੀ ਕਰਾਂ ਮੈਂ?
ਸਿਰ ਪੀੜ ਹੋਣ ਲੱਗ ਪਿਆ, ਚਾਹ ਬਣਾ ਦੇ ਘੁੱਟ ਕੇ, ਚਾਹ ਪੀ ਕੇ ਚੱਲਦੇ ਆਂ ਫਿਰ।
No, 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 no.
ਮੇਰੇ ਰੱਬਾ, ਇਹ ਬੰਦੇ ਨੂੰ ਕਿਹੜਾ ਸਮਝਾਵੇ? ਕਿਤੇ ਜਾਣਾ ਹੋਵੇ ਇਹਨੇ ਆਪਣੇ ਚਾਹ ਦਾ ਕਲੇਸ਼ ਪਾਣਾ ਈ ਹੁੰਦਾ ਵਿੱਚ। ਕੋਈ ਚਾਹ ਚੂਹ ਮੇਰੇ ਕੋਲ ਨਹੀਂ ਬਣਨੀ। ਜਾਣਾ, ਉਹਨਾਂ ਦਾ ਫੋਨ ਆਊਗਾ ਨਾ, ਤਾਂ ਕਹਿ ਦੂੰਗੀ ਚਾਹ ਪੀਣ ਡਏ ਤੱਕ, ਠੀਕ ਹੈ? ਕੋਈ ਗੱਲ ਨਹੀਂ। ਮੈਂ, ਯੁਵਰਾਜ, ਤੂੰ ਵੀ ਕੱਪੜੇ ਚੇਂਜ ਕਰ ਲੈ, ਮੈਂ ਵੀ ਕਰਨ ਲੱਗੀ ਹਾਂ।
ਚੱਲ ਉੱਠ ਫਿਰ ਚੱਲੀਏ, ਕੋਈ ਗੱਲ ਨਹੀਂ, ਰਹਿਣ ਦੇ ਚਾਹ ਤੂੰ ਯਾਰ, ਕੋਈ ਗੱਲ ਨਹੀਂ, ਰਸਤੇ 'ਚ ਪੀ ਲਾਂਗੇ ਚਾਹ।
ਕਲੇਸ਼, ਅਜੇ ਰਸਤੇ 'ਚ ਰੁਕਣਾ ਤੁਸੀਂ? ਹਾਏ ਰੱਬਾ, ਇਸ ਬੰਦੇ ਦਾ ਮੈਂ ਕੀ ਕਰਾਂ, ਮੈਨੂੰ ਦੱਸ ਦਿਓ ਕੋਈ ਜਾਣਾ।
ਰਸਤੇ 'ਚ ਪੰਪ ਤੇ ਰੁਕਾਂਗੇ, ਲੰਬਾ ਸਫ਼ਰ ਹੈ, ਤੇਲ ਤੂਲ ਪਾਉਣਾ ਹੁੰਦਾ, ਪੰਪ ਤੇ ਰੁਕਾਂਗੇ, ਉੱਥੇ ਚਾਹ ਪੀ ਲਾਂਗੇ।
ਚਾਬੀ ਫੜੋ ਤੇ ਚਲੋ। ਯੁਵਰਾਜ, ਚਾਬੀ ਫੜ ਤੂੰ।
ਚੱਲ। ਚਾਬੀ ਕਿੱਥੇ ਗੱਡੀ ਦੀ? ਯੁਵਾ, ਚਾਬੀ ਤੂੰ ਵੇਖੀ ਕਿੱਥੇ?
ਨਹੀਂ ਪਾਪਾ ਜੀ, ਮੈਂ ਨਹੀਂ ਵੇਖੀ।
ਯਾਰ, ਕਿੱਧਰ ਗਈ ਚਾਬੀ? ਚਾਬੀ ਤੂੰ ਰੱਖੀ ਹੋਣੀ ਆ।
ਵੇ ਰੱਬਾ।
ਤੂੰ ਰੱਖੀ ਹੋਣੀ ਚਾਬੀ।
ਮੈਂ ਨਹੀਂ ਕੋਈ ਚਾਬੀ ਰੱਖੀ।
ਫਿਰ ਕਿੱਥੇ ਗਈ ਚਾਬੀ? ਵੇਖ ਇੱਥੇ।
ਮੈਨੂੰ ਕੀ ਪਤਾ ਚਾਬੀ ਕਿੱਥੇ। ਵਾਹ, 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 ਕਲੇਸ਼ ਦੇਖੋ ਇਹਨਾਂ ਦਾ।
ਮੈਂ ਲੱਭ ਕੇ ਲਿਆਉਣਾ ਹੈ।
ਕਲੇਸ਼ ਦੇਖੋ।
ਚੱਲ ਠੀਕ ਆ, ਠੀਕ ਆ, ਠੀਕ ਆ, ਓਕੇ, thank you.
ਸ਼ੁਕਰ ਆ, ਸ਼ੁਕਰ ਆ, ਸ਼ੁਕਰ ਆ, ਸ਼ੁਕਰ ਆ, ਤੁਰਨ ਦਾ ਟਾਈਮ ਹੋਇਆ ਕਿਤੇ।
ਤੂੰ ਈ ਟਾਈਮ ਲਾਉਂਦੀ ਪਈ, ਮੈਂ ਤੇ ਰੈਡੀ ਆ, ਜਲਦੀ ਕਰ, ਚੱਲੀਏ।